ਗੋਬਿੰਦਪਾਲ, ਇਹਨਾਂ ਕੋਲ ਕਿਹੜੇ ਪੈਸੇ ਹੈ ਨੀਗੇ? ਇੰਨਾ ਸਾਨੂੰ ਓਦਾਂ ਹੀ ਤੰਗ ਕਰਦੀਆਂ। ਸਵੇਰੇ ਮੇਰੀ ਵਾਰੀ ਵੀ ਮੰਗਣ ਡਈ ਪੈਸੇ। ਨਾਲੇ ਮੇਰੀ ਗੱਲ ਸੁਣ, ਜਿਹੜਾ ਤੈਨੂੰ ਮੈਂ 1000 ਰੁਪਈਆ ਦਿੱਤਾ ਨਾ, ਉਹ ਕਿਤੇ ਸਾਡੇ ਭੂਤ ਦੇ ਨਾ ਪਤਾ ਲੱਗ ਜੇ। ਉਹਨੇ ਆਖਣਾ ਹੁਣ ਉਹਨੂੰ ਕਿੱਥੋਂ ਦੇ ਦਿੱਤੇ, ਮੈਨੂੰ ਤੇ ਮੈਂ ਮੰਗੇ ਸੀ।
ਨਾ ਨਾ ਭੈਣ, ਜਿਹੜੀ ਸਾਡੀ ਦੋਵਾਂ ਭੈਣਾਂ ਦੀ ਗੱਲ ਵਾ ਨਾ, ਸਾਡੀ ਦੋਵਾਂ ਭੈਣਾਂ 'ਚ ਹੀ ਰਹਿਣੀ ਆ। ਮੈਂ ਨਹੀਂ ਕਦੀ ਇਹਨਾਂ ਕੋ ਕੀਤੀ ਗੱਲ। ਤੇ ਤੁਸੀਂ ਬਵੋ, ਮੈਂ ਚਾਹ ਬਣਾ ਕੇ ਵਧੀਆ ਜਿਹੀ ਲਿਆਉਣੀ ਆ।
ਮੈਂ ਅਜੇ ਰੋਟੀ ਖਾਣੀ ਆ, ਫਿਰ ਜੇ ਚਾਹ ਪੀ ਲਈ ਰੋਟੀ ਨੂੰ ਜੀ ਨਹੀਂ ਕਰਦਾ।
ਅਜੇ ਰੋਟੀ ਖਾਣੀ?
ਖਾਣੀ ਆ ਮੈਂ ਰੋਟੀ ਅਜੇ।
ਅੱਛਾ।
ਇਦਾਂ ਕਰਦੀ ਆ, 200 ਰੁਪਈਆ ਸਵਾਈ ਇਹਨੂੰ ਵੀ ਦੇ ਹੀ ਦਿੰਨੀ ਆ। ਜੇ ਮੈਂ ਨਾ ਨਾ ਦਿੱਤੀ, ਇਹਨੇ ਮੂੰਹ ਐਡਾ ਮੋਟਾ ਕਰ ਲੈਣਾ ਵਾ। ਤੇ ਚਲੋ ਉਦਾਂ ਵੀ ਵੇਲੇ ਕੁ ਵੇਲੇ ਮੇਰੇ ਕੰਮ ਆ ਜਾਂਦੀ ਆ। ਤੇ ਨਾਲੇ ਆ ਮਾਤਾ, ਮਾਤਾ ਨੇ ਤੇ ਮੈਨੂੰ ਪਿੰਡ ਕੱਲੀ ਨੂੰ ਜਾਣ ਨਹੀਂ ਦੇਣਾ ਵੀ ਇਹ ਸੂਟ ਲੈਣ ਚੱਲੀ ਆ। 200 ਇਹਨੂੰ ਦਿੱਤਾ ਹੋਊ ਤੇ ਇਹਨੂੰ ਨਾਲ ਲੈ ਜਾਊਂਗੀ। ਇਦਾਂ ਕਰਦੀ ਆ, ਰੱਖੇ ਕੰਮ ਆ ਹੀ ਗਏ ਆ। ਹਾਏ ਹਾਏ ਹਾਏ, ਮੈਂ ਮਰ ਜਾਂ, ਪੈਸੇ ਕਿੱਥੇ ਆ? ਇੱਥੇ ਹੀ ਰੱਖੇ ਸੀ। ਹਾਏ ਮੈਂ ਮਰ ਜਾਂ, ਹਾਏ ਹਾਏ, 2500 ਰੁਪਈਆ ਸੀ, 500 ਹੀ ਰਹਿ ਗਿਆ। ਨਹੀਂ ਮੈਂ ਮਰ ਜਾਂ, ਵੇਖਾਂ। ਮਾਤਾ, ਓ ਮੰਮੀ, ਨੀ ਸੁੱਖ। ਹਾਂ ਹਾਏ। ਨੀ। ਹਾਏ ਰੱਬਾ,
ਕੀ ਹੋ ਗਿਆ ਵਾ?
ਹੱਦ ਹੋਈ ਆ, ਘਰ 'ਚ ਚੋਰੀਆਂ ਹੋਣ ਲੱਗ ਗਈਆਂ। ਨਹੀਂ ਹੋਣਾ ਹੋਣਾ ਕੀ ਆ ਮੰਮੀ, ਜੇ ਤੁਹਾਨੂੰ ਮੈਂ ਪੈਸੇ ਦਿੱਤੇ ਨਹੀਂ ਆ ਤੇ ਇਹਦਾ ਮਤਲਬ ਇਹ ਨਹੀਂ ਆ ਵੀ ਤੁਸੀਂ ਮੇਰੇ ਪਰਸਾਂ ਚੋਂ ਕੱਢ ਕੱਢ ਤੇ ਆਪਣੇ ਭਤੀਏ ਨੂੰ ਤੋਰ ਦੋ ਉੱਥੇ ਵੀ ਦਵਾ ਦਵ ਜਾ ਕੇ ਰਾਸ਼ਨ ਸੁੱਟ ਲਾ। ਹਾਏ ਹਾਏ, ਮੇਰੇ ਪੈਸੇ ਕੱਢ ਲੈ, 2-2.5 ਹਜ਼ਾਰ ਰੁਪਈਆ ਸੀ, ਆਹ 500 ਰੁਪਈਆ ਰਹਿ ਗਿਆ ਵਾ।
ਹਾਏ ਹਾਏ, ਨੀ ਕਿੱਦਾਂ ਦੀਆਂ ਗੱਲਾਂ ਕਰਨ ਡਈ? ਅਸੀਂ ਤਾਂ ਕਦੀ ਤੇਰੇ ਪਰਸ ਵੱਲ ਝਾਤੀ ਵੀ ਨਹੀਂ ਮਾਰੀ।
ਤੇ ਫਿਰ ਹੁਣ ਸਾਡੇ ਘਰ 'ਚ ਚੋਰੀਆਂ ਹੋਣ ਲੱਗ ਗਈਆਂ ਜੇ ਤੁਸੀਂ ਨਹੀਂ ਝਾਤੀ ਮਾਰੀ। ਨਹੀਂ ਅੱਜ ਤੱਕ ਸਾਡੇ ਘਰ 'ਚ ਰੁਪਈਆ ਨਹੀਂ ਚੋਰੀ ਹੋਇਆ, ਹੁਣ ਚੋਰੀਆਂ ਹੋਣਗੀਆਂ ਚੋਰੀਆਂ। ਆਹ 500 ਰੁਪਈਆ ਰਹਿ ਗਿਆ, ਜੇ ਮੈਂ ਕਿਤੇ ਚੋਰੀ ਛੱਪੀ ਰੱਖੇ ਕਿਤੇ ਲੋੜ ਪੈ ਜਾਂਦੀ ਹੈ, ਰੱਬ ਨਾ ਕਰੇ ਕੋਈ ਬਿਮਾਰ ਸਮਾਰ ਹੋ ਜੇ ਤੇ ਕੱਢ ਕੇ ਬੰਦਾ ਦੇਣ ਵਾਲਾ ਬਣਦਾ। ਮੇਰੇ ਪੈਸੇ ਉਹਨੂੰ ਨਸ਼ੇੜੀ ਨੂੰ ਦੇ ਦਿੱਤੇ ਵੇ, ਨਹੀਂ ਮੈਂ ਕਿਤੇ ਮਾਂ ਹੀ ਜੋੜ ਆਈ। ਅੱਗ ਲੱਗੇ, ਹੁਣ ਚੋਰੀਆਂ ਹੋਣਗੀਆਂ ਸਾਡੇ ਘਰ 'ਚ।
ਲੁੱਤਰ ਲੁੱਤਰ ਇੰਨਾ ਕਰਨ ਡਈ, ਤੂੰ ਤਾਂ ਕਹਿਣ ਡਈ ਮੇਰੇ ਕੋਲ ਪੈਸੇ ਨਹੀਂ ਆ।
ਜੇ ਮੈਂ ਕਹਿ ਤਾ ਵੀ ਮੇਰੇ ਕੋਲ ਪੈਸੇ ਹੈ ਨਹੀਂ ਆ, ਤੇ ਇਹਦਾ ਮਤਲਬ ਮੇਰੇ ਕੋਲ ਹੈ ਨਹੀਂ ਆ? ਤੁਸੀਂ ਚੋਰੀ ਨਾਲ ਕੱਢ ਕੇ ਇਥੋਂ ਪੈਸੇ ਤੇ ਚੱਲ ਜੀ, 2000 ਰੁਪਈਆ ਕੱਢਿਆ ਮੇਰੇ ਪਰਸ ਚੋਂ, 2000, ਆ 500 ਰਹਿ ਗਿਆ ਝੁੰਗੇ 'ਚ।
ਨਹੀਂ ਗੱਲ ਸੁਣ, ਏਦਾਂ ਦੀ ਨਹੀਂ ਮੇਰੇ ਚਾਚਾ ਹੈਗੀ, ਮੈਂ ਚੋਰੀ ਕਰਕੇ ਤੇ ਫੇਰ ਪੈਸੇ ਦੇਣੇ ਆ। ਮੈਂ ਨਹੀਂ ਇਹੋ ਜਿਹੀ ਆਦਤਾਂ ਰੱਖਦੀ ਹੁੰਦੀ
ਤੇ ਤੁਹਾਡੇ ਕੋਲ ਤੇ ਹੈ ਨਹੀਂ ਸੀ, ਤੁਹਾਡੇ ਕੋਲ ਤੇ ਹੈ ਨਹੀਂ ਸੀ, ਕਿੱਥੋਂ ਆਏ?
ਤੇ ਉਹ ਤੇ ਤੁਹਾਡੇ ਕੋਲ ਥੋੜਾ, ਤੁਹਾਡੇ ਥੋੜਾ ਕੱਢੇ ਸੀ ਮੈਂ।
ਕਿੱਥੋਂ ਆਏ? ਹਾਂ।
ਪਰ ਉਹਦੇ ਕੋਈ ਉਹ ਤੇ
ਦਓ ਜਵਾਬ ਮੈਨੂੰ, ਹੁਣ ਚੁੱਪ ਕਿਉਂ ਕਰ ਗਈਆਂ ਜੇ? ਹੈਂ, ਦਓ ਦਓ ਜਵਾਬ ਮੈਨੂੰ, ਛੇਤੀ ਦਓ।
ਨਹੀਂ, ਅਸੀਂ ਨਹੀਂ ਕੱਢੇ, ਸਾਨੂੰ ਨਹੀਂ ਤੇਰੇ ਪੈਸਿਆਂ ਦਾ ਪਤਾ। ਚੰਗਾ।
ਆ ਮਾਤਾ ਭੋਲੀ ਜੀ ਨਾ ਬਣ ਤੂੰ, ਮੇਰੇ ਸਾਹਮਣੇ 1000 ਦੇਤਾ ਤੇ ਮੁੱਠ 'ਚ 2000 ਕਰਤਾ ਹੋਣਾ ਪੂਰਾ।
ਹੌਲੀ ਬੋਲ ਲਾ, ਕਿਉਂ ਸਿਰ 'ਚ ਵੜਦੀ ਜਾਂਦੀ? ਹੌਲੀ ਬੋਲ ਲਾ।
ਭਾਬੀ, ਬਾਰੀ ਚ ਹੀ ਵੇਖੋ, ਕਿਤੇ ਡਿੱਗ ਡੁੱਗ ਨਾ ਪਵੇ।
ਹਾਏ ਹਾਏ, ਨੀ ਆਹ ਪਰਸ ਇਹਦਾ ਖਾਨਾ ਖਾਨਾ ਫੋਲਤਾ, ਕੀ ਫੋਲਾਂ ਮੈਂ ਇਹਦਾ? ਇਹਦੇ 'ਚ ਹੀ ਰੱਖੇ ਸੀ। ਜਦੋਂ 500 ਦਾ ਨੋਟ ਇਹ 'ਚ ਵਾ ਤੇ 2000 ਕਿੱਥੇ ਗਿਆ? ਨਹੀਂ ਮੈਂ ਤੇ ਸਵਾਈ ਦੇਣੀ ਸੀ, ਮਾਤਾ ਕੋ ਮੰਗੀ, ਮੁੱਕਰ ਗਈ ਸਾਫ ਹੀ। ਉਹ ਮੇਰਾ 2000 ਕੱਢ ਕੇ ਤੇ ਆਪਣੇ ਭਤੀਏ ਨੂੰ ਤੋਰਤਾ ਅਮਲੀ ਨੂੰ। ਆ ਲੈਂਦੇ ਜੋਬਨ ਨੂੰ, ਵੇਖੀ ਹੁਣ ਤੁਹਾਡੇ ਦੁਆਲੇ ਮੈਂ ਕਿੱਦਾਂ ਕਰਾਉਣੀ ਆ, ਤੇ ਨਾਲੇ ਉਹਦੀਆਂ ਖਾਖਾ ਪਾੜਦੇ ਜਿਹੜਾ ਇੱਥੋਂ ਗਿਆ ਵਾ 2000 ਲੈ ਕੇ। ਹੱਦ ਹੋਈ ਤੁਹਾਡੇ ਵਾਲੀ।
ਨਹੀਂ ਭਾਬੀ, ਤੁਹਾਡੇ ਪੈਸੇ ਨਹੀਂ ਕੱਢ ਕੇ ਦਿੱਤੇ ਸੀ ਅਮਨ ਨੂੰ।
ਹਾਏ ਹਾਏ, ਨੀ ਮੈਂ ਸ਼ਦੈਣ ਆ ਕੁੜੇ, ਮੈਨੂੰ ਆਖੀ ਜਾਂਦੀ ਆ ਭੂਆ ਭਤੀ ਵੀ ਤੁਹਾਡੇ ਕੱਢੇ ਨੀ, ਤੇ ਕਿੱਥੇ ਆਸਮਾਨ ਖਾ ਗਿਆ ਕਿ ਜਾਂ ਕੋਈ ਨਿਕਲ ਗਿਆ?
ਜਦੋਂ ਕਹਿਣ ਡੇ ਵੀ ਨਹੀਂ ਕੱਢੇ।
ਹੱਦ ਹੋ ਗਈ ਤੁਹਾਡੇ ਵਾਲੀ, ਕਿੱਥੇ ਉੱਡ ਗਏ? ਅੱਗੇ ਸਾਡੇ ਘਰ 'ਚ ਕਿੰਨੀਆਂ ਕੁ ਚੋਰੀਆਂ ਹੁੰਦੀਆਂ ਵਾ।
ਹਾਏ ਸੁੱਖ, ਨਹੀਂ ਹੌਲੀ ਬੋਲ ਲਾ, ਅਸੀਂ ਨਹੀਂ ਕੱਢੇ ਤੇਰੇ ਪੈਸੇ, ਨਾ ਲਏ ਤੇਰੇ ਕੋਲ ਤੇ ਮੰਗਣ ਡਈ ਸੀ ਮੈਂ।
ਹਾਏ ਹਾਏ, ਨੀ ਪੋਰਿਆ ਪੋਰਿਆ ਕਰਕੇ ਜੋੜੇ, ਮੇਰਾ ਬੀਪੀ ਹਾਈ ਹੋ ਗਿਆ ਤੇ ਮੈਨੂੰ ਆਂਦੀਆਂ ਚੁੱਪ ਕਰ ਜਾ। ਹਾਏ ਹਾਏ, ਜਿਹਦੀ ਚੀਜ਼ ਨਿਕਲੀ ਹੋਵੇ, ਅੱਜ ਕੱਲ ਤੇ ਰੁਪਈਆ ਨੀ ਮਾਣ, 2000 2000।
ਤੂੰ 500 ਹੀ ਰੱਖਿਆ ਹੋਣਾ ਵਿੱਚ ਹਾਵੇ ਪਿਆ। ਇਧਰ ਹੋ, ਮਾਰੋ ਚਪੇੜ, ਬਕੜਵਾ ਕਰੀ ਜਾਨੀ ਆ।
ਹਾਏ, ਆ ਵੀ ਲੈ ਲੋ, ਆ ਵੀ ਲੈ ਲੋ। ਸਰੁੰਗ ਥੋੜੀ ਕੱਢੀ ਪਰਸ ਚ ਤੇ ਜਿਹੜੇ ਗਾਂਹ ਤੁਰ ਪੈਣੇ ਆ।
ਨੀ ਰੱਖੇ ਵੀ ਆ ਕਿ ਐਵੇਂ ਕਰੀ ਜਾਨੀ ਆ?
ਉਹ ਰੱਖੇ ਹੀ, ਰੱਖੇ ਹੀ ਮੈਂ।
ਲੈ। ਹਾਏ ਹਾਏ,
ਭਾਬੀ, ਬਾਰੀ ਚ ਵੇਖੋ ਇੱਕ ਵਾਰੀ, ਕਿਤੇ ਹੋਰ ਨਾ ਕਿਤੇ ਰੱਖਦੇ ਹੋਣ।
ਕਦੀ ਪੈਸਾ ਤੇ ਸਾਡੇ ਘਰੋਂ ਚੋਰੀ ਨਹੀਂ ਹੋਇਆ। ਆ ਵੇ
ਹੁਣ ਹੋਣਾ ਵਾ, ਨਹੀਂ ਹੁਣ ਹੋਣਗੇ ਪੈਸੇ ਚੋਰੀ। ਮੈਂ ਤਾਂ ਹੀ ਆਖਿਆ ਸੀ ਵੀ ਬਗਾਨਿਆਂ ਨੂੰ ਘਰ ਨਾ ਵੜੋ, ਆਪਣੇ ਭੈਣ ਭਰਾ ਦਾ ਖੂਨ ਮਾਰ ਕਰਦਾ ਵਾ, ਭਾਵੇਂ ਉਹ ਨਸ਼ੇੜੀ ਆ ਨਾ, ਇੱਥੇ ਢੋਵਾ ਢਪਲਾਈ ਸਪਲਾਈਆਂ ਬੜੀਆਂ ਹੋਣੀਆਂ ਉਧਰ ਨੂੰ। ਮਾਤਾ ਮੈਂ ਕਿਹਾ ਸੀ ਵੀ ਬਗਾਨੀਆਂ ਜ਼ਿੰਮੇਵਾਰੀਆਂ ਨਾ ਚੁੱਕੋ, ਅੱਜ ਤੇ ਮੇਰਾ 2000 ਰੁਪਈਆ ਚੋਰੀ ਹੋਇਆ ਵਾ। ਨਹੀਂ ਮੇਰੇ ਤੇ ਭੈਣੇ ਗਹਿਣੇ ਵੀ ਸਾਰੇ ਅਲਮਾਰੀ 'ਚ ਆ, ਕੱਲ ਉਹ ਵੀ ਸਪਲਾਈ ਹੋ ਜਾਣੇ ਆ ਤੇ ਮੈਂ ਮੱਥੇ ਤੇ ਹੱਥ ਮਾਰ ਮਾਰ ਰੋਣਾ ਈ।
ਬੋਲੀ ਜਾਨੀ ਤੂੰ ਐਵੇਂ, ਜੋ ਮੂੰਹ ਆਉਂਦਾ ਉਹ ਬੋਲੀ ਜਾਣ ਡਈ ਆ।
ਤੇ ਕਿੱਥੇ ਪੈਸੇ? ਦੋ ਮੇਰੇ 2000।
ਸਿਰ ਖਾ ਲਿਆ ਕਿਤੇ ਤੂੰ? ਰੱਖੇ ਵੀ ਆ ਕਿ ਨਹੀਂ?
ਆਹੋ,
ਤੂੰ ਸਿਰ ਖਾਈ ਜਾਨੀ ਆ।
ਲੈ ਬੱਲੇ ਤੇਰੇ, ਰੱਖੇ ਤੇ ਮੈਂ ਪਰਸ ਚ, ਅਲਮਾਰੀ ਕਿੱਦਾਂ ਫੋਲਾਂ?
ਅਲਮਾਰੀ ਫੋਲ ਆਪਣੀ ਜਾ। ਇਹਨੇ ਸਿਰ ਖਾ ਲਿਆ ਹੀ ਆਵੇ। ਕਦੀ ਸਾਡੇ ਘਰ 'ਚ ਇਦਾਂ ਦੀ ਕਦੀ ਚੋਰੀ ਨਹੀਂ ਹੋਈ ਜਿੱਦਾਂ ਤੇ ਤੂੰ ਸਾਡੇ ਹੀ ਗੱਲਾਂ ਕਰਨ।
ਹੁਣ ਹੋਣੀਆਂ ਜਦੋਂ ਮੈਂ ਕਹਿਤਾ।
ਆਵੇ ਜਿਹੜੇ ਤੂੰ ਰੱਖੇ ਆ ਨਾ, ਆਵੇ ਹੈਗੇ ਆ।
ਇਹ ਨਹੀਂ ਆ, ਇਹ ਤੇ ਨਿਰਾ 500 ਵਾ।
ਉਹ ਆ ਪਵਾ ਸੁੱਟਣ ਡਈ ਤੂੰ ਪੈਸਿਆਂ ਨੂੰ।
2000 ਰੁਪਈਆ ਮੇਰਾ ਘਰੋਂ ਨਿਕਲਿਆ, 2000।
ਤੈਨੂੰ
ਮਾਤਾ ਅੱਜ ਤੱਕ ਮੇਰਾ ਵਿਆਹ ਹੋ ਗਿਆ, ਕਦੀ ਰੁਪਈਆ ਚੋਰੀ ਨਹੀਂ ਹੋਇਆ।
ਗੱਲ ਸੁਣਨੀ।
ਹੁਣ ਹੋਣ ਲੱਗ ਗਏ ਆ ਤੇ ਹੋਣਾ ਵੀ ਆ।
2000 ਹੋਇਆ। ਮੇਰੀ ਪਹਿਲਾਂ ਗੱਲ ਸੁਣ ਲੈ, 2000 ਹੋਇਆ, 500 ਆ ਹੀ ਨਾ, 2500 ਹੋ ਗਿਆ ਨਾ।
ਆਹੋ ਆਹੋ,
ਇਹਦਾ ਮਤਲਬ ਵੀ ਤੂੰ ਪੈਸੇ ਹੋਰ ਰੱਖਦੀ ਆ, ਰੱਖਦੀ ਆ ਨਾ ਤੂੰ ਸਾਡੇ ਤੋਂ ਚੋਰੀ।
ਤੇ ਰੱਖਣੇ ਨਹੀਂ ਆ?
ਤੇ ਫਿਰ ਤੂੰ ਮੁੱਕਰਦੀ ਕਿਉਂ ਆ ਜਦੋਂ ਤੱਕ
100 ਜ਼ਰੂਰਤਾਂ ਮੇਰੀਆਂ, ਮਾਪੇ ਪੇਕੇ ਜਾਣਾ ਹੁੰਦਾ, ਦਵਾਈ ਦਾਰੂ ਲੈਣਾ ਹੋਣਾ, ਤੁਹਾਡੇ ਕੋਲ ਮੰਗ ਲੈ। ਤੇ ਤੁਸੀਂ ਤੇ ਜੇਬਾਂ ਝਾੜ ਕੇ ਦੱਸ ਦਿੰਦੇ ਵੀ ਮੇਰੇ ਕੋਲ ਹੈ ਹੀ ਨਹੀਂ। ਅਜੇ ਤੇ ਮੈਂ ਤੇਰੇ ਕੋਲ ਹੁਣ ਘੜੀ ਹੋਇਆ ਪੈਸੇ ਮੰਗਦੀ ਆਈ ਆ।
ਫਿਰ ਤੂੰ ਚੋਰੀਆਂ ਕਮਾਉਂਦੀ ਆ?
ਹੈ ਕਿਉਂ ਘਰ ਚ ਕਿਉਂ?
ਮੈਂ ਤੈਨੂੰ ਕਦੀ ਨਾ ਕੀਤੀ ਜਾਣ ਤੋਂ?
ਅੱਛਾ ਚੋਰੀਆਂ ਕਮਾਉਣੀ ਤੇ ਤੁਸੀਂ ਚੋਰੀਆਂ ਚ ਡਾਕਾ ਮਾਰ ਲਿਆ ਮੇਰੀਆਂ ਤੇ।
ਹੈ
ਚੋਰ ਨੂੰ ਚੋਰ ਤੇ ਡਾਕਾ
ਮੈਂ ਕਹਿੰਦੀ ਵੀ ਆਹ ਪੈਸੇ ਅਜੇ ਇੰਨੇ ਕੁ ਰੱਖਦੀ, ਇਹਦਾ ਮਤਲਬ ਵੀ ਇਹ ਫਿਰ ਪੱਲਾ ਆਪਣਾ ਵੱਖਰਾ ਰੱਖਦੀ, ਤਾਈਓ ਤੇ ਘਰ ਦਾ ਨੀ ਕੁਛ ਬਣਦਾ।
ਰੱਖਣਾ ਪੈਂਦਾ ਭੈਣੇ, ਰੱਖਣਾ ਪੈਂਦਾ ਵਾ।
ਨਹੀਂ ਜਦੋਂ ਮੈਂ ਤੈਨੂੰ ਦਿੰਨੀ ਨਾ ਚੀਜ਼ ਜਾਣ ਲੱਗੀ ਨੂੰ ਉਸੇ ਵੇਲੇ।
ਕਿੱਦਣ ਦਿੱਤੇ, ਕਿੱਦਣ ਦਿੱਤੇ? ਸੂਟ ਮੰਗਿਆ 1500 ਦਾ ਤਾਂ ਨਹੀਂ ਨਿਕਲੇ। ਜੇ ਮੈਂ ਸੂਟ ਦੀ ਸਵਾਈ ਮੰਗੀ ਅੱਗ ਲੱਗਣੀ ਮੈਨੂੰ ਤਾਂ ਨਹੀਂ ਕਿਸੇ ਖਰਚਾ ਮੈਂ ਬੋਲਣਾ, ਮੈਨੂੰ ਅੱਗ ਲੱਗੀ, ਮੇਰੇ ਪੈਸੇ ਚੋਰੀ ਆ, ਮੈਨੂੰ ਪੈਸੇ ਦਿਓ, ਮੈਂ ਦੱਸਤਾ ਤੁਹਾਨੂੰ।
ਦਵਿੰਦਰ ਤੂੰ ਜ਼ਿਆਦਾ ਬੋਲੀ ਜਾਣ ਡਈ ਆ, ਬਹਿ ਜਾ ਖਾਣਾ।
ਨਹੀਂ ਇੱਥੇ ਘਰ ਚ ਵੇਖੀ ਅੱਜ ਖਿਲਾਰੇ ਕਿੱਦਾਂ ਪੈਂਦੇ ਆ, ਲੈਂਦੇ ਆ ਜੋਬਨ ਨੂੰ। ਉਹ
ਚੋਰ ਚੋਰ ਤੇ ਵੱਡੀ ਤੂੰ ਪਹਿਲਾਂ ਜਿਹੜੇ ਪੈਸੇ ਇੰਨੇ ਰੱਖਦੀ, ਅਸੀਂ ਕਾਹਦੇ ਚੋਰ, ਸਾਨੂੰ ਕਿੱਥੋਂ ਫੜਿਆ ਦਾ ਪਤਾ
ਲੈ ਮੇਰਾ ਬੰਦਾ ਦਿੰਦਾ ਮੈਨੂੰ, ਉਹ ਬਾਹਰੋਂ ਨਹੀਂ ਲਿਆਉਂਦੀ, ਬੰਦਾ ਮੇਰਾ ਦਿੰਦਾ ਮੈਨੂੰ, ਠੀਕ ਆ। ਉਹ ਦਵਾਈ ਦਾਰੂ ਮੈਂ ਲਿਆਉਣਾ ਹੁੰਦਾ ਵਾ ਤੇ ਮੈਂ ਕਿਤੇ ਜਿਹੜੇ ਵੱਧ ਆਉਂਦੇ ਉਹ ਮੈਂ ਰੱਖ ਲੈਣੀ ਆ ਵੀ ਕਿਤੇ ਜ਼ਰੂਰਤ ਪੈ ਜਾਂਦੀ ਆ। ਤੇ ਤੁਸੀਂ ਇਹਦਾ ਮਤਲਬ ਮੈਨੂੰ ਡਾਕਾ ਮਾਰ ਲਿਆ।
ਨਹੀਂ। ਤੂੰ ਤੇ ਸਾਨੂੰ ਬਿਮਾਰ ਕਰ ਦੇਣਾ ਕਹਿ ਕਹਿ ਕੇ, ਹਾਂ ਝੂਠੀਆਂ ਗੱਲਾਂ ਨੇ।
ਨਹੀਂ ਮੈਨੂੰ ਕਰਤਾ, ਮੈਨੂੰ ਕਰਤਾ, ਤੁਸੀਂ ਮੈਨੂੰ ਕਰਤਾ, ਲੈ ਕੇ ਬਹਿ ਜਾਣਾ ਵਾ।
ਵੇਖ ਲਾ ਸੁੱਖ, ਵੇਖ ਲਾ, ਆਹ ਵੇਖ ਲਾ, ਆਹ
ਹੋਰ ਲਿਆ, ਲੈ ਆ ਉਹਨੂੰ ਨਸ਼ੇੜੀ ਨੂੰ ਇੱਥੇ। ਇੱਥੇ ਭਾਂਡੇ ਨਾ ਜਿੱਦਾਂ ਤੇਰੇ ਵਿੱਚ ਤੇ ਮੇਰਾ ਨਾਂ ਨਾ ਵਟਾਈ, ਇੱਥੇ ਭਾਂਡੇ ਹੀ ਵੇਚੂ ਤੇਰੇ ਵੇਖੀ।
ਬੜੀ ਬੜੀ ਉਹਦਾ ਨਾਂ ਲਈ ਜਾਂਦੀ, ਉਹ ਚੋਰੀ ਕਰਕੇ ਗਿਆ ਵਾ।
ਅੱਛਾ ਮੇਰੇ ਸਾਹਮਣੇ ਪੈਸੇ ਆਏ ਕਿੱਥੋਂ ਹੀ ਤੇਰੇ ਕੋਲ? ਮਾਤਾ ਤੇਰੇ ਕੋਲ ਪੈਸੇ ਕਿੱਥੋਂ ਆਏ ਮੈਨੂੰ ਦੱਸ।
ਨਹੀਂ ਇਹ ਘੜੀ ਘੜੀ ਜਿਹੜੀ ਮੈਨੂੰ ਤੂੰ ਧੱਕੇ ਦਿੰਨੀ ਨਾ, ਮੈਨੂੰ ਸੱਟ ਲਾਉਣੀ ਤੂੰ।
ਮੈਨੂੰ ਅੱਗ ਲੱਗਣੀ, ਮੈਂ ਇਹ ਨਹੀਂ ਵੀ ਪੈਸੇ ਆਏ ਕਿੱਥੋਂ ਹੀ ਤੇਰੇ ਕੋਲ। ਉਦਾਂ ਤਾਂ ਤੁਸੀਂ ਆਂਦੇ ਪੈਸੇ ਆਨੀ ਆ, ਦੱਸੋ ਮੈਨੂੰ ਹੁਣ ਵੇਂਦੀਆਂ ਕੀ ਜੇ?
ਵੇਖ ਲਾ, ਵੇਖ ਲਾ ਇਹਦੀ ਜ਼ਬਾਨ ਵੇਖ ਲਾ ਕਿਤੇ।
ਹਾਏ ਹਾਏ, ਇਹਨਾਂ ਕੀ ਰੌਲਾ ਪਾਇਆ?
ਸ਼ਦੈਣ ਨਹੀਂ ਆ ਤੁਸੀਂ ਤੇ ਮੈਨੂੰ ਸ਼ਦੈਣ ਬਣਾਤਾ ਰਲ ਮਿਲ ਕੇ।
ਕੀ ਹੋਇਆ ਵਾ?
ਨਹੀਂ ਹੋਣਾ ਕੀ ਆ, ਘਰ ਚ ਡਾਕੇ ਵੱਜਣ ਲੱਗ ਗਏ, ਚੋਰੀਆਂ ਹੋਣ ਲੱਗ ਗਈਆਂ।
ਹਾਏ ਹਾਏ, ਘਰ ਕੋਈ ਤੁਹਾਡੇ ਆਵੇ ਨਾ ਜਾਵੇ ਨਾ, ਬਾਹਰੋਂ ਤੀਜਾ ਬੰਦਾ ਚੋਰੀ ਕਿਹਨੇ ਕਰ ਲੈਣੀ?
ਤੇ ਜਾ ਤੇ ਜੇ ਵੜ ਗਏ ਆ ਤੇ ਚੋਰੀਆਂ ਹੋਣ ਲੱਗ ਗਈਆਂ, ਤੂੰ ਸਮਝਦੀ ਨਹੀਂ ਆ।
ਵੇਖ ਲਾ ਬੋਲਦੀ ਕਿੱਥੋਂ ਹੀ ਉਹ, ਵੇਖ ਲਾ। ਪ੍ਰੀਤ ਇਹਨੂੰ ਸਮਝਾ, ਮੈਂ ਤੇ ਤੈਨੂੰ ਕਹਿੰਦੀ ਵੀ ਇਹਨੂੰ ਸਮਝਾਇਆ ਕਰ ਮੱਤਾ।
ਲੈ ਉਹ ਮੈਨੂੰ ਕੀ ਸਮਝਾਵੇ ਜਦੋਂ ਤੁਸੀਂ ਘਰ 'ਚ ਹੀ ਡਾਕਾ ਮਾਰ ਲਿਆ। ਭੈਣੇ ਮੈਂ 2500 ਰੁਪਈਆ ਰੱਖਿਆ ਸੀ, ਮੈਂ ਕਿਹਾ ਚੱਲ ਕਿਸੇ ਵੇਲੇ ਸੂਟਾਂ ਦੀ ਸਵਾਈ ਦੇਣੀ ਪੈ ਜਾਂਦੀ ਆ। ਤੇ ਉਹ ਆਇਆ ਅਮਨ, ਇਹਨਾਂ ਮੇਰੇ ਕੋਲ ਮੰਗੇ ਤੇ ਮੈਂ ਮੁੱਕਰ ਗਈ, ਮੈਂ ਕਿਹਾ ਮੇਰੇ ਕੋਲ ਹੈ ਨਹੀਂ ਆ।
ਤੂੰ ਤੇ ਮੈਨੂੰ ਵੀ ਹੁਣ ਇਹ ਜਿਹਾ ਕਹਿਣ ਡਈ ਵੀ ਮੇਰੇ ਕੋਲ ਹੈ ਹੀ ਨਹੀਂ ਆ।
ਨਹੀਂ ਤੇਰੀ ਸਵਾਈ ਦੇਣ ਕਰਕੇ ਤੇ ਮੈਂ ਪਰਸ ਖੋਲਿਆ ਤੇ ਭੇਤ ਖੁੱਲ ਗਿਆ। ਮੈਂ ਕਿਹਾ ਚੱਲ ਉਹਦੀ ਵੀ ਦੇ ਦਿੰਨੀ ਆ, ਰਲ ਕੇ ਦੋਵੇਂ ਜਣੀਆਂ ਚੱਲ ਜਾਂਦੀਆਂ ਵਾ। ਇਹਦੇ ਕੋਲ ਮੰਗੇ ਇਹਨੇ ਤੇ ਮੈਨੂੰ ਮਾਤਾ ਨੇ ਜਵਾਬ ਦੇਤਾ। ਤੇ ਆਹ ਵੇਖ ਲਾ, ਆਹ ਵੇਖ ਲਾ, ਆਹ 500 ਬਚਿਆ ਈ, ਆਹ 500 ਵੇਖ, ਆਹ 500 ਤੇ ਆਹ ਹੀ ਪਰਸ ਅੱਗ ਲੱਗਣੇ ਚ ਪੈਸੇ ਹੈ ਨਹੀਂ। 2000 ਰੁਪਈਆ ਦਿੱਤਾ ਈ ਅਮਨ ਨੂੰ, 2000 2000 ਕੱਢ ਲਿਆ, ਨਿਕਲਣਾ ਸੀ ਜਦੋਂ ਘਰ ਚ ਵੜਿਆ ਵੜੇ ਹੁਣ ਵਾੜ ਲਏ ਆ।
ਉਹ ਜਾਂਦੇ ਜਾ।
ਕੀ ਹੋ ਗਿਆ? ਕੋਈ ਗੱਲ ਵੀ ਦੱਸੋ।
ਉਹ ਜੋਬਨ ਹੋਣਾ ਕੀ ਆ, ਮੈਂ ਇੱਥੇ 2500 ਰੁਪਈਆ ਰੱਖਿਆ ਸੀ, ਮੇਰੇ ਪਰਸ ਚੋਂ ਕੱਢ ਕੇ ਨਸ਼ੇੜੀ ਨੂੰ ਦੇਤਾ। ਅਮਨ ਆਇਆ ਸੀ ਤੇਰੇ ਮਗਰੋਂ ਅਮਨ।
ਗੱਲ ਹੋਈ ਕੀ ਪਤਾ ਵੀ ਲੱਗੇ?
ਵੇ ਗੱਲ ਹੋਣੀ ਕੀ ਆ, ਮੇਰੇ ਪੈਸੇ ਕੱਢ ਕੇ ਆਹ ਕੁੜੀ ਨੇ, ਆਹ ਕੁੜੀ ਨੇ ਤੇ ਅਮਨ ਨੂੰ ਦਿੱਤਾ ਹੀ 2000 ਰੁਪਈਆ। ਮੇਰੇ ਘਰ 'ਚ ਹੀ ਚੋਰੀਆਂ ਹੋਣ ਲੱਗ ਗਈਆਂ।
ਵੇਖ ਲਾ, ਵੇਖ ਲਾ ਬੋਲਦੀ।
ਅਜੇ ਤੇ ਮੈਂ ਆਪਣਾ ਗਹਿਣਾ ਚੈੱਕ ਕਰਨਾ ਵਾ।
ਦਵਿੰਦਰ, ਉਹ ਕੁੜੀ ਚੋਰੀ ਨਹੀਂ ਕਰ ਸਕਦੀ, ਉਹਦਾ ਮੈਨੂੰ ਭਰੋਸਾ ਪੂਰਾ। ਚੰਗਾ
ਤੇ ਮੇਰਾ ਕੋਈ ਭੈਣ ਭਰਾ ਆਇਆ ਸੀ, ਮੈਂ ਤੇ ਅੱਗੇ ਆਂਦੀ ਹਾਂ ਵੀ ਨਾ ਵੜੋ ਬਗਾਨੇ, ਜਦੋਂ ਬਗਾਨੇ ਘਰ ਵੜ ਜਾਂਦੇ ਤੇ ਬਥੇਰਾ ਕੋ ਹੁੰਦਾ। ਮੈਂ ਕੀ ਕਰਾਂ, ਮੈਂ ਹੁਣ ਕਿੱਥੋਂ ਕਰ ਭਰਨਾ 2000?
ਦਵਿੰਦਰ, ਮੇਰੀ ਗੱਲ ਸੁਣ।
ਉਹ ਤੇਰੀ ਗੱਲ ਕੀ ਸੁਣਨੀ ਆ, ਮੈਂ ਤੇ ਇਹਨਾਂ ਦੀਆਂ ਸੁਣ ਸੁਣ ਕੇ ਹੈਰਾਨ ਆ ਕਿ ਹੁਣ ਤੂੰ ਸੁਣਾ ਲਾ।
ਪਹਿਲਾਂ ਆਂਦੀ ਵੀ ਪੈਸੇ ਹੈ ਨੀ ਮੇਰੇ ਕੋਲ, ਆ ਵੇਖ ਲਾ 2500 ਤੇ ਇਹਦੇ
ਹੈਂ
ਆ ਮਾਤਾ ਕੰਮ ਹੈ ਤਾਂ ਕੋਈ ਮੇਰੀ ਗੱਲ ਵੀ ਸੁਣ ਸਕਦੀ ਆ।
ਉਹ ਗੱਲ ਕੀ ਸੁਣਾਉਣੀ ਗੱਲ ਮੈਨੂੰ? ਤੁਸੀਂ ਇੱਥੋਂ ਬੰਬੀ ਨੂੰ ਚਲ ਗਏ ਤੇ ਮੇਰੇ ਪਰਸੋਂ ਪੈਸੇ ਚੋਰੀ ਹੋ ਗਏ, ਇਹਨਾਂ ਨੇ ਕੱਢੇ ਈ ਓ।
ਗੱਲ ਕਰਨੀ ਮੇਰੇ ਨਾਲ ਕਰ, ਕੁੜੀ ਨੂੰ ਕੀ ਕਹਿਣ ਡਈ ਆ? ਅੜੀ ਕੁੜੀ ਇਹਦੇ ਵੱਲ ਹੱਥ ਕਰੀ ਜਾਂਦੀ ਇਹਦੇ।
ਆਹ ਕਦੋਂ ਦੀ ਤੁਹਾਡੇ ਨਾਲ ਗੱਲ ਕਰਨ ਡਈ, ਦੱਸਣ ਨੂੰ ਤਿਆਰ ਤੁਸੀਂ ਵੀ ਪੈਸੇ ਕੱਢੇ ਆ?
ਦਵਿੰਦਰ, ਮੇਰੇ ਨਾਲ ਗੱਲ ਕਰ ਤੂੰ।
ਉਹ ਕੀ ਤੇਰੇ ਨਾਲ ਗੱਲ ਕਰਾਂ? ਦਿਮਾਗ ਤੇ ਮੇਰਾ ਇੰਨਾ ਖਰਾਬ ਕਰਤਾ।
ਇਹਨੇ
ਹੁਣ ਤੂੰ ਸੁਣਾ ਲੈ ਜਿਹੜੀਆਂ ਸੁਣਾਉਣੀਆਂ ਮੈਨੂੰ।
ਬਣਾਉਣੀ ਆ ਜ਼ਿਆਦਾ ਨਹੀਂ ਬੋਲਦੀ।
ਮੇਰੇ ਨਾਲ ਗੱਲ ਕਰ, ਮੇਰੇ ਨਾਲ ਗੱਲ ਕਰ। ਕੀ ਤੇਰੇ ਨਾਲ ਗੱਲ ਕਰਾਂ?
ਕੁੜੀ ਦੇ ਨਾਂ ਕੋ ਲੈਣੀ ਹੈ?
ਤੇ ਕੁੜੀ ਦਾ ਲੈਣਾ ਜਦੋਂ ਮੇਰੇ ਘਰ ਚੋਂ ਪੈਸੇ ਆਏ ਮੇਰੇ ਘਰ।
ਉਹ ਸੁਣ ਮੇਰੀ ਗੱਲ,
ਕੀ ਤੇਰੀ ਗੱਲ ਸੁਣਾ ਮੈਂ?
ਵੇਖਾਂ ਵੇਖਾਂ ਬੱਦਲੀ ਚੜੀ ਜਾਂਦੀ ਹੈ।
ਤੇਰੀ ਦਿਮਾਗ ਤੇ ਮੇਰਾ ਅੱਗੇ ਬੜਾ ਖਰਾਬ ਆ। ਕੀ ਤੇਰੀ ਮੈਂ ਸੁਣਾ, ਕੀ ਸੁਣਾ ਦੱਸ ਮੈਨੂੰ।
ਮੈਂ ਕਾਦਾ ਭੌਂਕਣ ਡਿਆ।
ਕੀ ਬੋਲੀ ਜਾਂਦੇ ਤੁਸੀਂ?
ਮੇਰੀ ਵੀ ਗੱਲ ਸੁਣੇਗੀ ਕਿ ਨਹੀਂ?
ਕੀ ਹੋਇਆ ਕੀ ਆ?
ਮੂੰਹ ਨਾਲ ਗੱਲ ਕਰੋ।
ਆ ਕੋ ਕਰਾਉਣਾ ਸੀ?
ਵੇਖ ਲਾ।
ਮੇਰੀ ਮੂੰਹ ਨਾਲ ਗੱਲ ਕਰੋ।
ਆ ਪਰਸ ਚੋਂ ਨਾ ਪੈਸੇ ਮੈਂ ਲੈ ਕੇ ਕਿਸੇ ਮੁੰਡੇ ਨੂੰ ਦੇਣੇ ਸੀ, ਉਹ ਦਿੱਤੇ ਆ।
ਆਹੋ, ਹੁਣ ਪੋਚੇ ਪਾਉਣੇ ਆ, ਨਾ ਚ ਲੱਗ ਗਿਆ ਉਹਦਾ।
ਲੈ
ਹੁਣ ਇੰਨੀ ਗੱਲ ਕਰੇ ਵੀ ਮੈਂ ਕੱਢੇ ਆ।
ਨਹੀਂ, ਤੈਨੂੰ ਜਦੋਂ ਮੈਂ ਕਹਿਣ ਡਿਆ ਕਿ ਪੈਸੇ ਪਰਸ ਤੋਂ ਮੈਂ ਕੱਢੇ ਆ, ਮੈਂ ਕਿ ਮੁੰਡੇ ਨੂੰ ਦੇਣੇ, ਉਹਨੂੰ ਚਾਹੀਦੇ ਸੀ, ਸ਼ਾਮਾਂ ਤੱਕ ਮਿਲ ਜਾਣੇ, ਉਹਨੂੰ ਲੋੜ ਸੀ।
ਤੇ ਕਿੱਥੇ ਸੀ ਚਵਲ ਜਦੋਂ ਤੂੰ ਪੈਸੇ ਲੈ ਕੇ ਗਿਆ ਵਾ?
ਉਹ ਮੈਂ ਇਹ ਨਹਾਉਣ ਡਈ ਮਾਤਾ, ਮੈਂ ਇੱਥੋਂ ਪਰਸ ਕੱਢਿਆ ਤੇ ਲੈ ਗਿਆ ਪੈਸੇ।
ਡੀਕ ਲੈਂਦਾ, ਇੰਨੇ ਤਾਂ ਨਾ ਪਵਾੜੇ ਪੈਂਦੇ ਜਿੰਨਾ ਨੇ ਚੋਰ ਚੱਕਾ ਵੇ ਕਈ ਕੋ ਬਣਾਤਾ ਹੀ ਆ।
ਦੱਸ ਦੱਸ ਤੇ ਦੇਣਾ ਚਾਹੀਦਾ ਨਾ।
ਕੁੜੀ ਦਾ ਨਾਂ ਨਹੀਂ ਲੈਣਾ ਤੂੰ ਕਦੀ ਵੀ, ਮੈਂ ਦਿੱਤੇ ਪੈਸੇ।
ਹੁਣ ਪੈ ਗਈ ਠੰਡ। ਵੇਖ ਪ੍ਰੀਤ, ਲੈ ਉਹ ਵੇਖ ਲਾ।
ਚਲ ਗਈ ਨਾ ਉਹ?
ਉਹ ਅੱਖੇ ਵੇ, ਅੱਖਾਂ 'ਚ ਕਸੁੰਨ ਦੇ ਕੇ ਇੱਥੇ
ਹੱਦ ਹੀ ਹੋ ਗਈ ਉਹ ਤਾਂ ਤੁਹਾਡੇ ਵਾਲੇ। ਸੁਣ ਤੇ ਮੈਂ ਤਾਂ ਘੰਟੇ ਦਾ ਰੌਲੀ ਪਾਉਣ ਡਿਆ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਬਕਵਾਸ ਕਰੀ ਜਾਨੀ ਅੱਗੇ ਨਾ।
ਦੇਖੋ
ਇੰਨਾ ਮੱਥਾ ਮਾਰਨ ਡਿਆ ਨਾ ਕਿ ਕਦਮ।
ਤੇ ਦੱਸ ਦਿੰਦੇ ਵੀ ਮੈਂ ਕੱਢੇ ਆ।
ਪੈ ਗਈ ਠੰਡ। ਆ ਚੋਰ ਕੁੜੀ ਨੂੰ ਵੀ, ਮੁੰਡੇ ਨੂੰ ਵੀ, ਮੈਨੂੰ ਵੀ। ਐਦਾਂ ਦੀ ਜ਼ਬਾਨ ਹੀ ਇਹਦੀ। ਸਮਝਾਇਆ ਕਰ, ਜੇ ਤੂੰ ਬੈਣੀ ਲਾਗੇ ਅੰਮੀ ਆ ਤੇ ਸਮਝਾ ਦਿਆ ਕਰ। ਤੈਨੂੰ ਮੈਂ ਕਿੰਨੀ ਵਾਰ ਕਿਹਾ ਵਾ।
ਪੈਸੇ ਕਿਹੜੇ ਦੂਰ ਲੈ ਗਏ ਆ, ਮੈਂ ਕਿਸੇ ਨੂੰ ਦਿੱਤੇ ਤੇ ਮੈਂ ਤਾਂ ਹੀ ਆ।
ਚੱਲ ਆ ਤੂੰ ਵੀ ਦੱਸ ਦਿੰਦਾ ਪਹਿਲਾਂ ਤੇ।
ਨਹੀਂ ਹਾਲ ਓਦਾਂ ਤੇਰਾ ਵੀ।
ਲੈ ਦੱਸ ਤੇ ਦੱਸ, ਮੈਨੂੰ ਦੱਸ ਤੇ ਦਿੰਦਾ ਵੀ ਪੈਸੇ ਮੈਂ ਕੱਢੇ ਆ।
ਹੱਦ ਹੋ ਗਈ। ਤੇ ਸੁਣਦੀ ਆ ਤੀ ਕਦੋਂ ਦਾ ਤੈਨੂੰ ਕਹਿਣ ਡਿਆ ਉਹ ਵੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਤੇ ਇੰਝ ਤਾਂ ਚਾਬੀ ਦੇ ਕੇ ਛੱਡ ਦਿੱਤੀ ਹੁੰਨੀ ਆ, ਤੇਰਾ ਕੋਈ ਬਟਨ ਹੀ ਨਹੀਂ ਹੈਗਾ ਚੁੱਪ ਕਰਾਉਣ ਵਾਲਾ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਸਿੱਧਾ ਕਹਿੰਦਾ ਵੀ ਪੈਸੇ ਮੈਂ ਕੱਢੇ ਆ। ਗੱਲ ਸੁਣ ਕੀ, ਮੇਰੀ ਗੱਲ ਸੁਣ।
ਤੂੰ ਤੇ ਸ਼ਰਮ ਕੁੜੀ ਦਾ ਨਾਂ ਲਾਤਾ।
ਤੇ ਮੈਂ ਲਾਉਣਾ ਸੀ, ਘਰ ਚੋਂ ਪੈਸੇ ਮੇਰੇ ਗਏ ਨਹੀਂ ਕਦੀ, ਕਦੀ ਕਿਤੇ ਚੋਰੀ ਹੋਇਆ ਨਹੀਂ ਰੁਪਈਆ, ਤੇ ਮੈਂ ਤੇ ਸਿੱਧਾ ਸਿੱਧਾ ਉਹਨਾਂ ਦਾ ਲਾਉਣਾ ਸੀ, ਬਗਾਨਿਆਂ ਦਾ।
ਹੈਂ,
ਪਹਿਲਾਂ ਬਗਾਨੇ ਵਾੜੇ ਆ, ਜਲੂਸ ਕਢਾਉਣ ਡਏ ਮੇਰਾ ਵੇਖ।
ਬਗਾਨੇ ਬਗਾਨੇ ਕਹਿਣ ਡਈ ਆ। ਸਵੇਰੇ ਮੈਂ ਕਹਿਣਾ ਮਾਸੀ ਨੂੰ ਛੱਡ ਗਿਆ ਕੁੜੀ ਨੂੰ ਉੱਥੇ ਕਰੀ ਸਾਰਾ ਕੰਮ।
ਨਹੀਂ ਨਹੀਂ ਨਹੀਂ,
ਇੱਕ ਬੰਨੇ ਤਾਂ ਮੈਨੂੰ ਸੁੱਖ ਹੀ ਬੜਾ ਕੁੜੀ ਦਾ, ਤੇ ਦੂਜੇ ਬੰਨੇ ਤੂੰ ਸ਼ਰੇਆਮ ਉਹਦਾ ਨਾਂ ਲਾਤਾ ਸਿੱਧਾ ਹੀ, ਪੈਸੇ ਖਸਮ ਤੇਰੇ ਨਾਲ ਕੱਢ ਕੇ ਖੜੇ। ਨਾਲੇ ਤੂੰ ਕਿੱਦਾਂ ਚੋਰੀਆਂ ਕਰ ਕਰਕੇ 2500 ਰੁਪਈਆ ਪਰਸ ਚ ਰੱਖਿਆ। ਸਵੇਰੇ ਤੇਰੇ ਕੋਲ 200 ਮੰਗਿਆ ਸਵਾਈ ਦੀ ਤੇ ਆਂਦੀ ਮੇਰੇ ਕੋਲ ਆਪਣੇ ਸੂਟ ਜੋਗੀ ਸਵਾਈ ਆ।
ਆਹ ਤੇਰਾ ਹੀ ਸਿਆਪਾ ਕਰਨ ਲੱਗੀ ਹਾਂ ਤੇ ਵੇਖਣ ਲੱਗੀ ਹਾਂ ਸਵਾਈ ਵੀ ਚੱਲ ਇਹਨੂੰ ਨਾਲ ਲੈ ਕੇ ਜਾਨੀ ਆ, ਤੇ ਆਹ 500 ਨਿਕਲੇ ਆਈ, ਉਹ ਵੀ ਲੈ ਗਏ ਖਰੇ ਫੜ ਕੇ।
ਤੇਰੇ ਵਰਗੇ ਬੰਦੇ ਦਾ ਤਾਂ ਕਦੀ ਸਾਥ ਨਾ ਦਵੇ, ਇੰਨੀ ਝੂਠੀ ਆ।
ਹਾਏ ਲੱਲਾ
ਲੈ ਮੈਂ ਫੜੇ ਹੀ ਉਦੋਂ ਦੇ, ਫੜ ਆਪਣਾ 500।
ਲਿਆ ਫੜਾ। ਹਾਂ
ਤੇਰੇ ਵਰਗੇ ਤਾਂ ਲਾਗਾ ਨਹੀਂ ਕਰਨਾ ਚਾਹੀਦਾ, ਉਹ ਤਾਂ ਜਿੱਦਾਂ ਦੀ ਤੂੰ ਹੈਗੀ ਚਵਲ ਪੂਰੀ।
ਲੈ ਇਹਦਾ ਵੀ ਮੌਕਾ ਲੱਗ ਗਿਆ ਈ ਕਿ ਜੀ ਜੀ ਕਰਦੀ ਆ ਗਈ।
ਹੱਦ ਹੋ ਗਈ ਆ।
ਦਿੰਨੀ ਤੈਨੂੰ 200, ਕੱਲੀ ਲੈ ਆਊਂ ਸੂਟ ਜਾ ਕੇ, ਤੈਨੂੰ ਨਾਲ ਕਰਦੀ। ਮੈਂ ਜਾਂਦਾ ਮੇਰੇ ਘਰ ਉਹ ਪਾਉਣ ਆ ਗਈ, ਫੇਰ ਆ ਗਈ ਆ।
ਨਹੀਂ ਮੇਰੀ ਗੱਲ ਸੁਣਾ, ਚੁੱਪ ਕਰ, ਇੱਕ ਗੱਲ ਮੇਰੇ ਦਿਮਾਗ 'ਚ ਆਉਂਦੀ ਆ।
ਵੀ ਜੇ ਤੇਰੇ ਪੈਸੇ ਜੋਬਨ ਨੇ ਖੜੇ ਆ ਤੇ ਇਹਨਾਂ ਨੇ ਪੈਸੇ ਅਮਨ ਨੂੰ ਕਿੱਥੋਂ ਦਿੱਤੇ ਆ?
ਕਿਤਿਓਂ ਫੜੇ ਆ, ਕਿਤਿਓਂ ਫੜੇ, ਕਿਤਿਓਂ ਦਾ ਨਾਂ ਹੀ ਨਹੀਂ, ਕਿਤਿਓਂ ਕਿਤਿਓਂ ਦਾ ਤੇ ਨਾਂ ਹੀ ਨਹੀਂ।
ਕਿਤੋਂ ਕਿਤੋਂ ਫੜ ਲਿਆਈਆਂ ਐਡੀ ਛੇਤੀ? ਗਈਆਂ ਤਾਂ ਹੈ ਨਹੀਂ ਕਿਤੇ। ਮਾਸੀ ਮੇਰੇ ਕੋਲ ਕਈ ਵਾਰੀ ਪੁੱਛਦੀ ਹੁੰਦੀ, ਮੇਰੇ ਵੱਲ ਆਈ ਨਹੀਂ।
ਹਾਏ ਹਾਏ ਰੱਬਾ ਮੇਰਾ,
ਸਵਾਲ ਤੇ ਇਹ ਉੱਠਦਾ ਕਿ ਜੋਬਨ ਨੇ ਦਿੱਤੇ ਹੋਣਗੇ ਪੈਸੇ।
ਜੋਬਨ ਨੇ ਨਹੀਂ ਦਿੱਤੇ। ਜਿੱਥੇ ਤੱਕ ਮੇਰਾ ਆਈਡੀਆ ਵਾ, ਇੱਥੋਂ ਕਰਕੇ ਗੱਲਾਂ ਬਾਤਾਂ ਮੇਰੇ ਨਾਲ ਪੈਸੇ ਮੰਗ ਕੇ ਤੇ ਤੁਹਾਡੇ ਘਰ ਨੂੰ ਗਈ, ਕਿਤੇ ਤੂੰ ਤੇ ਨਹੀਂ ਦੇ ਦਿੱਤੇ?
ਲੈ ਮੈਂ ਕਹਿਣ ਡਈ ਵੀ ਮੇਰੇ ਕੋਲ ਤਾਂ ਆਈ ਨਹੀਂ। ਪਿੱਛੇ ਵੱਜ ਜਾਂਦੇ ਅੱਗ ਰਾਜਵੀਰ ਦੇ ਪਾਪਾ ਤੇ ਮਾਂ, ਉਹ ਘਰ ਨਹੀਂ ਤੇ ਜਾਂ ਫਿਰ ਮਾਤਾ ਨੇ ਤਾਂ ਸਵੇਰੇ ਮੈਂ ਪੁੱਛਿਆ ਸੀ ਤੇ ਤੂੰ ਕਿਹਾ ਹੈ ਨਹੀਂ, ਉੱਦਾਂ ਵੀ ਉਹ ਕੋਲ ਮੇਰੇ ਹਿਸਾਬ ਨਾਲ ਹੈ ਨਹੀਂ ਆ।
ਅੱਛਾ, ਉਹ ਤੇ ਉਹ ਨਹੀਂ ਪੈਸੇ ਕਿਸੇ ਨੂੰ ਦੇ ਕੇ ਖੁਸ਼। ਹਾਂ, ਹਾਏ ਹਾਏ ਭੋਲੀਏ, ਤੂੰ ਕਿੰਨਾ ਕੁ ਚਿਰ ਭੋਲਾ ਮਿੱਠੂ ਮੀਆਂ ਮਿੱਠੂ ਬਣੀ ਰਹੇਗੀ? ਮੈਨੂੰ ਲੱਗਦਾ ਫੜੇ ਤੇਰੀ ਸੱਸ ਕੋ ਆ, ਇਹਦੀ ਜੈ ਤਹਿ ਤੱਕ ਜਾਈਏ ਤੇ ਫਿਰ ਆਪਣੀ ਸੱਸ ਦੀ ਵੀ ਨੇਰੀ ਲਿਆ ਜਿੱਦਾਂ ਮੈਂ ਲਿਆਂਦੀ ਇਹਨਾਂ ਦੀ। ਮੈਨੂੰ ਲੱਗਦਾ ਹੀ ਆ।
ਨਹੀਂ ਨਹੀਂ, ਮੈਨੂੰ ਨੀ ਲੋੜ ਨੇਰੀਆਂ ਲਿਆਉਣ ਦੀ। ਉੱਦਾਂ ਮੈਂ ਪੁੱਛੂੰਗੀ ਜ਼ਰੂਰ, ਗੱਲ ਕਰੂੰਗੀ, ਕਿਉਂਕਿ ਮੈਂ ਸਵੇਰੇ ਮੰਗੇ ਸੀ, ਮੈਨੂੰ ਦਿੱਤੇ ਨਹੀਂ।
ਹਾਂ, ਏਦਾਂ ਹੀ ਆ, ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ। ਮੈਨੂੰ ਦਿੱਤੇ ਨਹੀਂ ਆ, ਮੈਨੂੰ ਤਾਂ ਲੱਗਦਾ ਫੜੇ ਹੀ ਇਹਦੀ ਸੱਸ ਕੋ ਆ।
ਵੇਖ, ਏਦਾਂ ਨਹੀਂ ਕਰੀਦਾ ਹੁੰਦਾ, ਇਹੋ ਜਿਹੀਆਂ ਗੱਲਾਂ ਨਹੀਂ ਦਿਲ ਤੇ ਲਾਈਦੀਆਂ ਹੁੰਦੀਆਂ। ਜੇ ਮੈਂ ਏਦਾਂ ਗਲੇਡੂ ਸੁੱਟਣ ਲੱਗਦੀ, ਮੈਂ ਤੇ ਕਦੀ ਦੇ ਘਰੋਂ ਨਿਕਲ ਜਾਣਾ ਸੀ, ਮੈਂ ਵੀ ਤੁਹਾਡੇ ਲਾਗੇ ਉੱਥੇ ਹੀ ਚੱਲ ਜਾਣਾ ਸੀ। ਮੈਂ ਦਿਨ ਇਹਦੇ ਨਾਲ ਕਿੱਦਾਂ ਕੱਟੇ ਮੈਨੂੰ ਪਤਾ ਵਾ। ਏਦਾਂ ਨਹੀਂ ਕਰੀਦਾ ਹੁੰਦਾ ਮੇਰੀ ਧੀ, ਚੰਗਾ?
ਉਹ ਨਹੀਂ ਭੂਈ, ਮੈਨੂੰ ਕੰਮ ਦੀ ਵੀ ਕੋਈ ਪਰਵਾਹ ਨਹੀਂ ਆ, ਮੈਂ ਕੰਮ ਵੀ ਸਾਰਾ ਕਰ ਲੈਂਦੀ ਆ।
ਰੋਈਦਾ ਨਹੀਂ ਹੁੰਦਾ।
ਭੂਈ, ਅੱਜ ਤੇ ਪੈਸਿਆਂ ਦਾ ਨਾਂ ਲਾਇਆ, ਕੱਲ ਨੂੰ ਕੋਈ ਟੂਮ ਟਾਮ ਇੱਧਰ ਉੱਧਰ ਹੋ ਗਈ ਤੇ ਭਾਬੀ ਨੇ ਫਿਰ ਨਾਂ ਲਾਤਾ ਤੇ ਅਸੀਂ ਕਿੱਥੋਂ ਭਰਨੀਆਂ? ਮੈਂ ਨੀ ਭੂਈ ਇੱਥੇ ਰਹਿਣਾ। ਕੱਲ ਅਮਨ ਆਇਆ ਤੇ ਭਾਬੀ ਨੇ ਤਾਂ ਵੀ ਛੱਤੀ ਛੱਤੀ ਗੱਲਾਂ ਕੀਤੀਆਂ, ਭਾਵੇਂ ਉਹ ਸ਼ਰਾਬੀ ਵੀ ਹੈ ਨਾ, ਵੇਖਿਆ ਉਹਨੇ ਕਿੰਨੀਆਂ ਗੱਲਾਂ ਨੋਟ ਕੀਤੀਆਂ ਇਹ ਤੇਰੇ ਨਾਲ ਕਿੱਦਾਂ ਰਹਿੰਦੇ ਆ, ਤੈਨੂੰ ਕੰਮ ਕਰਾਉਂਦੇ ਆ। ਭਾਵੇਂ ਉਹ ਸ਼ਰਾਬੀ ਵੀ ਹੈ ਨਾ, ਪਤਾ ਉਹਨੂੰ ਫਿਰ ਵੀ ਸਾਰਾ ਵਾ। ਇਹ ਤੇ ਆਪਣੀ ਚੰਗੀ ਭਲੀ ਹੋ ਕੇ ਵੀ ਹੋਸ਼ ਹਵਾਸ ਚ ਨਹੀਂ ਰਹਿੰਦੀ ਵੀ ਬੰਦਾ ਪਹਿਲਾਂ ਆਪਣੇ ਘਰ ਪੁੱਛਦਾ ਵਾ, ਕੋਈ ਗੱਲਬਾਤ ਕਰਦਾ, ਫਿਰ ਕਿਸੇ ਤੇ ਇਲਜ਼ਾਮ ਲਾਉਂਦਾ।
ਇਹਦੇ ਤਾਂ ਦਿਮਾਗ ਹੀ ਏਦਾਂ ਦਾ ਫਿਰਿਆ ਵਾ। ਤੂੰ ਨਾ ਇਹੋ ਜਿਹੇ ਦਿਲ ਤੇ ਲਾਇਆ ਕਰ। ਤੂੰ ਹੁਣ ਏਦਾਂ ਐਵੇਂ ਗਲੇਡੂ ਸੁੱਟੀ ਜਾਂਦੀ ਆ। ਇਹਦਾ ਤੇ ਵਿਹਾਰ ਹੀ ਇਹੋ ਪੈਣਾ, ਦਿਨ ਕੱਟਣ ਵਾਲਿਆਂ ਨੂੰ ਪਤਾ ਵਾ। ਤੂੰ ਨਾ ਮੇਰੀ ਧੀ ਏਦਾਂ ਕਰ, ਕੋਈ ਗੱਲ ਨਹੀਂ,
ਨਹੀਂ ਭੂਈ, ਕੋਈ ਗੱਲ ਨਹੀਂ, ਭਾਵੇਂ ਖਾਂਦਾ ਪੀਂਦਾ ਵੀ ਆ ਨਾ, ਅੱਗੇ ਵੀ ਤੇ ਇੰਨੇ ਚਿਰ ਦੇ ਉੱਥੇ ਹੀ ਰਹਿੰਦੇ ਹਾਂ।
ਏਦਾਂ ਨਹੀਂ ਸੋਚੀਦਾ ਹੁੰਦਾ। ਇਹੋ ਜਿਹੇ ਫੈਸਲੇ ਏਡੀ ਛੇਤੀ ਨਹੀਂ ਲੈ ਲਈਦੇ ਹੁੰਦੇ। ਜਾਣਾ ਵਾ ਤੂੰ ਜਾਣਾ, ਇਹੋ ਜਿਹੀਆਂ ਗੱਲਾਂ ਕਰੀ ਜਾਣ ਡਈ ਇੱਕੋ ਹੀ ਗੱਲ।
ਨਹੀਂ ਭੂਈ, ਤੁਸੀਂ ਸਵੇਰੇ ਜਾਓ ਤੇ ਮੈਨੂੰ ਛੱਡ ਹੀ ਆਓ।
ਹਾਏ ਰੱਬਾ, ਕਿੱਡੀ ਵੱਡੀ ਗਲਤੀ ਹੋ ਗਈ ਮੇਰੇ ਕੋਲ। ਜੇ ਇਹ ਚਲ ਗਈ, ਹਾਏ ਕੋਠਾ ਭਰਿਆ ਪਿਆ ਸਰੋਂ ਨਾਲ, ਉਹ ਕਿੰਨੇ ਝਾੜਨੀ ਆ। ਤੇ ਇੰਨਾ ਕੰਮ ਆ, ਉੱਤੋਂ ਕਹਿਰਾਂ ਦੀ ਗਰਮੀ, ਮਹਾ ਮਹਾ ਰੰਗ ਸਾਫ਼ ਹੋਣ ਡਿਆ ਸੀ, ਤੇ ਜੇ ਇਹ ਚਲ ਗਈ ਮੇਰੀ ਤੇ ਬਿੱਜ ਰੁੱਲ ਜਾਣੀ ਆ। ਮਨਾ ਮਨਾਉਣਾ ਹੀ ਪੈਣਾ ਵਾ, ਮਾਫੀ ਮੰਗਣਾ ਮੈਂ ਕਿਹੜੀ ਨਿੱਕੀ ਹੋ ਚੱਲੀ ਆ।
ਤੁਸੀਂ ਸਵੇਰੇ ਨਾ ਪਹਿਲੀ ਬੱਸੇ ਜਾਓ ਤੇ ਮੈਨੂੰ ਛੱਡ ਆਓ, ਨਾਲੇ ਅਮਨ ਦੀ ਰੋਟੀ ਦਾ ਵੀ ਔਖਾ ਆ, ਵਿਚਾਰਾ ਕੱਲ ਭੁੱਖਾ ਹੀ ਆਇਆ ਸੀ।
ਨਹੀਂ ਨਹੀਂ ਸੁੱਖ, ਸੁੱਖ, ਨਹੀਂ ਨਹੀਂ ਸੁੱਖ, ਮੇਰੇ ਕੋਲ ਗਲਤੀ ਹੋ ਗਈ ਪੁੱਤ। ਮੈਂ ਨਾ ਮਹਾਂ ਪੂਰੇ ਪੂਰਾ ਕਰਕੇ ਜੋੜੇ ਸੀ ਤੇ ਮੈਨੂੰ ਐਂ ਲੱਗਾ ਵੀ ਖਰੇ ਮੰਮੀ ਨੇ ਕੱਢ ਕੇ ਨਾ ਅਮਨ ਨੂੰ ਦੇਤੇ ਆ। ਮੰਮੀ ਨਾ ਮੇਰੇ ਵੀ ਦਿਮਾਗ ਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ, ਬੋਲਣ ਲੱਗੀ ਨਾ ਮੈਂ ਕੁਛ ਸੋਚਦੀ ਨਹੀਂ, ਅੱਗਾ ਪਿੱਛੇ ਨਹੀਂ ਵੇਂਦੀ ਕੀ ਕਹਿਣ ਡਈ ਤੇ ਕੀ ਕਹਿਣਾ ਚਾਹੀਦਾ ਵਾ।
ਆਹੋ, ਤੂੰ ਤੇ ਜੋੜੇ ਹੀ ਪੈਸੇ, ਦਿਹਾੜੀ ਲਾਉਂਦੀ ਰਹੀ ਸੀ ਨਾ, ਤਾਂ ਕਰਕੇ ਕਿਤੇ ਤੂੰ ਜੋੜ ਜੋੜ ਕੇ ਤੇ ਪਰਸ ਭਰ ਕੇ ਰੱਖਿਆ ਸੀ। ਚੋਰ ਤੂੰ ਮਿੰਟੋ ਮਿੰਟ ਬਣਾਤਾ। ਕੁੜੀ ਦਾ ਕੀ ਕਰਨ ਚੋਰ ਤੂੰ ਤਾਂ ਉਹਦਾ ਕਹਿਤਾ, ਅਮਨ ਨੂੰ ਕਹਿਤਾ, ਮੈਨੂੰ ਕਹਿਤਾ। ਜ਼ਬਾਨ ਤੇ ਤੇਰੀ ਆਪਣੀ ਨਹੀਂ, ਬੋਲਣ ਲੱਗੀ ਏ ਵੇਂਦੀ ਨਹੀਂ ਕੁਛ ਵੀ ਵੀ ਕੀ ਬੋਲਣਾ ਕੀ ਨਹੀਂ ਬੋਲਣਾ।
ਉਹ
ਉਹ ਚਲੋ ਕੋਈ ਗੱਲ ਨਹੀਂ ਭੂਈ,
ਚੋਰ ਮਿੰਟੋ ਮਿੰਟ ਤੂੰ ਕੱਲ ਨੂੰ ਤੂੰ ਗਹਿਣਿਆਂ ਦਾ ਵੀ ਨਾਂ ਲਾ ਦੇਂਗੀ ਕੁੜੀ ਦਾ ਜਾਂ ਅਮਨ ਦਾ, ਹੁਣ ਆਉਣਾ ਤੇ ਹੈ ਹੀ ਉਹਨਾਂ।
ਛੱਡੋ ਭੂਈ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਛੱਡ ਆਓ ਤੇ ਬਸ ਲੜਾਈ ਖਤਮ।
ਹਾਂ ਨਹੀਂ ਨਹੀਂ ਮੰਮੀ, ਕਿਉਂ ਛੱਡ ਕੇ ਆਉਣਾ ਵਾ?
ਚੱਲ ਮੈਂ ਤੈਨੂੰ ਛੱਡ ਹੀ ਆਉਣੀ ਆ। ਹਾਂ
ਵੰਨ ਸਵੰਨੇ ਉੱਥੇ ਮੁੰਡੇ ਆਉਂਦੇ ਆ, ਕੱਲ ਨੂੰ ਕੁੜੀ ਨਾਲ ਕੋਈ ਊਚ ਨੀਚ ਹੋ ਗਈ ਤੇ ਕਿੱਥੇ ਮੂੰਹ ਦੇਣ ਵਾਲਾ ਰਵਾਂਗਾ। ਮੈਂ ਨੀ ਜਾਣ ਦੇਣੀ।
ਨਹੀਂ ਚਿਗੜੀਆਂ ਚੋਪੜੀਆਂ ਘੱਟ ਮਾਰ ਚੰਗਾ।
ਕੋਈ ਨਹੀਂ, ਮੈਂ ਨੀ ਜਾਣ ਦੇਣੀ ਕੁੜੀ।
ਬੋਲਣ ਲੱਗੀ ਨੇ ਕਿਤੇ ਤੂੰ ਵੇਖਿਆ ਨਹੀਂ ਕੁੜੀ ਅੱਖਾਂ ਫੇਰਨ ਡਈ ਹੁਣ ਕਿਤੇ ਕਿੱਦਾਂ।
ਚੱਲ ਕੋਈ ਨੀ, ਉਹ ਏਦਾਂ ਹੁੰਦੀਆਂ ਰਹਿੰਦੀਆਂ, ਨਿੱਕੀਆਂ ਮੋਟੀਆਂ ਗਲਤੀਆਂ ਹੋ ਜਾਂਦੀਆਂ।
ਨਹੀਂ ਇਹ ਕਾਹਦੀਆਂ ਨਿੱਕੀਆਂ ਮੋਟੀਆਂ, ਵੇਖ ਦਵਿੰਦਰ ਏਦਾਂ ਥੋੜਾ ਕਰੀਦਾ ਵਾ। ਤੂੰ ਤੇ ਹੱਦ ਹੀ ਮੁਕਾਤੀ ਏ ਜਿੰਨੀਆਂ ਤੂੰ ਗੱਲਾਂ ਕਰਤੀਆਂ, ਅਗਲੇ ਦਾ ਦਿਲ ਸਾੜਨ ਵਾਲਾ ਸੜੀ ਤੇ ਉਹ ਅੱਗੇ ਹੀ ਆ।
ਉਹ ਭਾਬੀ, ਹਾਂ ਗੱਲ ਨਾ ਵਾਰ-ਵਾਰ ਕਰੀ ਜਾਇਆ ਕਰੋ। ਇੰਨੀ ਕੁ ਤੇ ਦੀਨ ਦੁਨੀਆ ਮੈਂ ਵੀ ਵੇਖੀ ਆ ਵੀ ਮੈਂ ਕਿੱਦਾਂ ਰਹਿਣਾ ਤੇ ਕਿੱਦਾਂ ਨਹੀਂ। ਨਾਲੇ ਉੱਥੇ ਮੈਂ ਕੱਲੀ ਨਹੀਂ ਰਹਿੰਦੀ, ਚਾਚੇ ਤਾਏ ਵੀ ਉੱਥੇ ਮੇਰੇ ਕੋਲ ਹੀ ਸੀ, ਆਪਣੇ ਟੱਬਰਦਾਰੀ ਦੇ ਵਿੱਚ ਰਹਿੰਦੀ ਹਾਂ। ਮੈਨੂੰ ਵੀ ਪਤਾ ਵਾ ਕਿੱਦਾਂ ਰਹਿਣਾ ਤੇ ਕਿੱਦਾਂ ਨਹੀਂ।
ਇਹਦੇ ਤੇ ਜਿੱਦਾਂ ਗੱਲ ਹੀ ਉਹ ਹੱਥ ਆ ਗਈ, ਇੱਕੋ ਗੱਲ ਕਰੀ ਜਾਂਦੀ ਊਂਚੀ ਨੀਚੀ, ਚੋਰਾਂ ਦਾ ਉਹ ਬਣਾਤਾ ਜੇ ਬਣਾਤਾ।
ਬਾਕੀ ਭਾਵੇਂ ਜੋ ਮਰਜ਼ੀ ਹੈ ਨਾ, ਭਾਵੇਂ ਉੱਥੇ ਆਪਾਂ ਲੂਣ ਨਾ ਖਾਂਦੇ ਹਾਂ, ਭਾਵੇਂ ਆਪਾਂ ਅਚਾਰ ਨਾ ਖਾਂਦੇ ਹਾਂ, ਪਰ ਕਦੇ ਕਿਸੇ ਨੇ ਚੋਰੀ ਦਾ ਇਲਜ਼ਾਮ ਨਹੀਂ ਲਾਇਆ।
ਚੱਲ ਕੋਈ ਨੀ, ਗੁੱਸਾ ਹੀ ਕਰ ਲਿਆ ਤੁਸੀਂ ਤੇ।
ਹੁਣ ਜਿੰਦੇ ਮਾਰ ਕੇ ਆਪਣੇ ਰੱਖ ਚੰਗਾ। ਆ ਜਿਹੜੇ ਪੈਸੇ ਪਰਸ ਭਰ ਭਰ ਕੇ ਰੱਖਦੀ ਨਾ ਮੇਰੇ ਕੋਲ ਇੰਨੇ, ਤੇ ਮੈਂ ਫੇਰ ਮੇਰੇ ਕੋਲ ਮੰਗਣ ਡਿਆ ਪੈਂਦੀ ਨਾ, ਇਹੋ ਜਿਹੇ ਬੰਦ ਕਰ।
ਲੈ
ਏਦਾਂ ਘਰ ਨਹੀਂ ਪੁੱਤ ਬਣਦੇ ਹੁੰਦੇ ਜਿੱਦਾਂ ਤੂੰ ਵੱਖਰੇ ਰੱਖਦੀ ਏ ਜੇਬਾਂ।
ਉਹ ਮੰਮੀ ਮੇਰੇ ਕੋਲ ਗਲਤੀ ਹੋ ਗਈ, ਮੈਂ ਕਹਿਣ ਤੇ ਡਈ, ਮੈਨੂੰ ਪਤਾ ਹੀ ਨਹੀਂ ਲੱਗਾ ਕਿ।
ਉਹ ਚੱਲ ਕੋਈ ਗੱਲ ਨਹੀਂ ਭਾਬੀ, ਕਾਹਨੂੰ ਮਾਫੀ ਮੰਗਣੀ ਹੈ। ਕੋਈ ਤੁਸੀਂ ਸਵੇਰੇ ਮੈਨੂੰ ਛੱਡ ਆਇਓ ਤੇ ਤੁਹਾਡੀ ਵੀ ਲੜਾਈ ਖਤਮ ਹੈ।
ਨਹੀਂ ਨਹੀਂ, ਛੱਡ ਕੇ ਨਹੀਂ ਆਉਣਾ ਕੁੜੀ ਨੂੰ, ਕੁੜੀ ਨੂੰ ਨਹੀਂ ਮੈਂ ਉੱਥੇ ਘੱਲਣਾ ਮਾਤਾ, ਐਵੇਂ ਨਾ ਕੁੜੀ।
ਇਹੋ ਜੇ ਤੂੰ ਚੱਜ ਨਾਲ ਰਹਿੰਦੀ, ਕਿਉਂ ਕੁੜੀ ਦਾ ਦਿਲ ਇੰਨਾ ਦਿਖਾਇਆ ਵਾ?
ਉਹ ਮੰਮੀ ਜਦੋਂ ਮੈਂ
ਅਮਨ ਨੂੰ ਤੇ ਤੂੰ ਕਿੰਨੀਆਂ ਗੱਲਾਂ ਕੀਤੀਆਂ, ਕਈ ਕੁਛ ਤੂੰ ਬੋਲ ਗਈ ਆ।
ਉਹਨੂੰ ਤਾਂ ਕਰਨਾ ਵਾ, ਉਹਨੂੰ ਤਾਂ ਕਰਨੀ ਆ, ਨਸ਼ੇ ਕਰਦਾ, ਉਹਨੂੰ ਸਿਰ ਤੇ ਥੋੜੀ ਚੜਾ ਲੈਣਾ ਵਾ, ਦਬਕਾ ਮਾਰਾਂਗੇ ਤੇ ਤਾਂ ਹੀ ਸੁਧਰੂਗਾ।
ਇਹਦਾ ਮਤਲਬ ਵੀ ਤਰੀਕੇ ਨਾਲ ਸਮਝਾਈਦਾ ਹੁੰਦਾ ਕਿ ਚੋਰ ਚੱਕੇ ਹੀ ਕਹਿਣ ਡਿਆ ਪਈਦਾ ਹੁੰਦਾ ਵਾ।
ਮਾਤਾ ਉਦਾਂ ਪੈਸੇ ਆਏ ਕਿੱਥੋਂ ਸੀ ਤੇਰੇ ਕੋਲ, ਮੈਨੂੰ ਦੱਸ ਦੇ ਹੁਣ।
ਨਹੀਂ ਮੈਂ ਵੀ ਕਿਸੇ ਕੋਲ ਉਧਾਰੇ ਫੜ ਕੇ ਲਿਆਂਦੇ ਸੀ।
ਕਿਸੇ ਕੋ ਦਾ ਨਾਂ ਤੇ ਹੋਊਗਾ ਨਾ, ਕਿਸੇ ਕੋ ਕੌਣ? ਨਹੀਂ ਓਦਾਂ ਨਹੀਂ ਮਾਤਾ ਵੇਖ ਮੇਰੀ ਗੱਲ ਸੁਣ, ਵੀ ਪੈਸੇ ਕਿੱਥੋਂ ਆਏ ਸੀ, ਕਿਹਨੇ ਦਿੱਤੇ ਸੀ?
ਕਿਉਂ ਤੂੰ ਜਾ ਨਹੀਂ ਵੱਡੀ ਤੂੰ ਆ ਕਿ ਮੈਂ ਵਾਂ? ਮੈਂ ਹੁਣ ਸਾਰੇ ਕੰਮ ਵਲੇਟਦੀ, ਇੱਧਰ ਦੇ ਕੰਮ ਵੀ ਉੱਧਰ ਦੇ ਕੰਮ ਵੀ, ਤੇ ਮੈਂ ਦੱਸ ਹੁਣ।
ਬਾਹਰ ਤਾਂ ਤੁਸੀਂ ਗਏ ਨੀ ਘਰੋਂ ਤੇ ਪੈਸੇ ਕਿੱਥੋਂ ਆ ਗਏ?
ਜਾ ਜਾ ਕੇ ਕੰਮ ਕਰ, ਕੁੜੀ ਨਾਲ ਹੱਥ ਵਟਾ ਜਾ ਕੇ ਜਾ।
ਹਾਏ ਹਾਏ ਨਹੀਂ ਦੱਸ ਤੇ ਦੇ ਵੀ ਪੈਸੇ ਦਿੱਤੇ ਕਿੰਨੇ ਤੈਨੂੰ।
ਹੁਣ ਤੂੰ ਜਾਏਂਗੀ ਕਿ ਨਹੀਂ ਜਾਣਾ ਤੂੰ?
ਅੱਛਾ, ਤੇ ਇਹਦਾ ਮਤਲਬ ਇਹ ਆ ਕਿ ਤੂੰ ਵੀ ਜੋਬਨ ਦੀ ਹੌਲੀ ਹੌਲੀ ਜੇਬ ਕੱਟ ਕੱਟ ਕੇ ਜੋੜੇ ਜਾਣੇ ਆ।
ਹਾਂ ਜੋੜੇ ਆ, ਕੱਟੀ ਆ ਜੇਬ।
ਆਹੋ ਤੇ ਫੇਰ ਹਾਏ ਕਿੰਨੀ ਚਲਾਕ ਆ, ਕਿੱਦਾਂ ਤਰਲੇ ਲੈਣ ਡਈ ਆ ਤੇ ਗੱਲ ਗੋਲ ਮੋਲ ਜੀ ਕਰ ਗਈ, ਦੱਸਿਆ ਨੀ ਵੀ ਪੈਸੇ ਲਏ ਕਿੱਥੋਂ ਆ। ਇਹਦਾ ਮਤਲਬ ਕਿਤੇ ਇਹ ਵੀ ਨਹੀਂ ਜੋਬਨ ਦੇ ਕੱਢ ਕੱਢ ਹੀ ਜੋੜੀ ਜਾਂਦੀ।